ਆਪਣੀ ਵੀਡੀਓ ਨੂੰ ਦੇਖ ਰਹੇ ਬੱਚਿਆਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ ਤੇ ਆਪਣੇ ਸਾਰੇ ਚਾਹਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਹਾਂ ਜੀ ਸ਼ਹਿਰ ਚੰਡੀਗੜ੍ਹ। ਚੰਡੀਗੜ੍ਹ ਦੇ ਵਿੱਚ ਲੈ ਕੇ ਆਏ ਹਾਂ ਤੁਹਾਨੂੰ ਸਿਸਵਾਂ ਡੈਮ। ਅੱਜ ਪੂਰਾ ਘੁਮਾਵਾਂਗੇ ਤੁਹਾਨੂੰ ਸਿਸਵਾਂ ਡੈਮ, ਲੈ ਕੇ ਚੱਲਦੇ ਹਾਂ ਤੁਹਾਨੂੰ ਸਿਸਵਾਂ ਡੈਮ ਦੇ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਅੱਜ ਪੂਰੀ ਸਿਸਵਾਂ ਡੈਮ ਦੀ ਵੀਡੀਓ। ਲੈ ਕੇ ਚੱਲਦੇ ਹਾਂ ਤੁਹਾਨੂੰ ਅੰਦਰ ਤੇ ਪੂਰਾ ਘੁਮਾਵਾਂਗੇ ਅੱਜ ਤੁਹਾਨੂੰ ਸਿਸਵਾਂ ਡੈਮ। ਆਪਾਂ ਆ ਚੁੱਕੇ ਹਾਂ ਸਿਸਵਾਂ ਡੈਮ ਤੇ ਆਹ ਜਿਹੜਾ ਤੁਸੀਂ ਸਾਹਮਣੇ ਗੇਟ ਦੇਖ ਰਹੇ ਹੋ, ਸਿਸਵਾਂ ਡੈਮ ਦੇ ਅੰਦਰ ਦਾ ਪਹਿਲਾ ਗੇਟ ਹੈ ਨਾ, ਇੱਥੋਂ ਐਂਟਰੈਂਸ ਆ ਜਾਣੀ ਕਿ ਇੱਥੇ ਆਪਾਂ ਇੱਥੋਂ ਕਰਾਂਗੇ ਐਂਟਰੀ। ਆ ਬਣਿਆ ਹੋਇਆ ਸਾਹਮਣੇ ਸਿਸਵਾਂ ਡੈਮ ਦਾ ਗੇਟ। ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਸਿਸਵਾਂ ਡੈਮ ਦੇ ਅੰਦਰ ਤੇ ਘੁਮਾਉਂਦੇ ਆ ਤੁਹਾਨੂੰ ਅੱਜ ਪੂਰਾ ਸਿਸਵਾਂ ਡੈਮ। ਤੇ ਆਹ ਰਸਤਾ ਜਾਂਦਾ ਬਿਲਕੁਲ ਅੰਦਰ ਨੂੰ ਹਨਾ, ਤੇ ਇੱਥੋਂ ਆਪਾਂ ਗੇਟ ਤੋਂ ਐਂਟਰੀ ਕਰਕੇ ਆ ਰਸਤੇ ਦੇ ਵਿੱਚ ਦੀ ਜਾ ਰਹੇ ਹਾਂ ਆਪਾਂ ਸਿਸਵਾਂ ਡੈਮ ਦੇ ਅੰਦਰ ਦੀ ਵੱਲ। ਚਲੋ ਚੱਲਦੇ ਹਾਂ ਤੇ ਦਿਖਾਉਂਦੇ ਆ ਇੱਥੇ ਕੀ ਕੁਝ ਆ ਹਨਾ ਦੇਖਣ ਦੇ ਲਈ, ਘੁੰਮਣ ਦੇ ਲਈ। ਸਾਰਾ ਤੁਹਾਨੂੰ ਘੁਮਾਉਂਦੇ ਆ ਸਿਸਵਾਂ ਡੈਮ। ਤੇ ਬਹੁਤ ਘੈਂਟ ਬਣਿਆ ਹੋਇਆ ਕਹਿੰਦੇ ਸਿਸਵਾਂ ਡੈਮ ਹਨਾ। ਮੈਂ ਪਹਿਲਾਂ ਹੋਰ ਲੋਕਾਂ ਦੇ ਬਲੌਗ ਵੀ ਦੇਖੇ ਨੇ ਨਾ, ਤੇ ਬਹੁਤ ਸੋਹਣਾ ਤੇ ਘੈਂਟ ਬਣਿਆ ਹੋਇਆ, ਬਹੁਤ ਸੋਹਣਾ ਬਣਾਇਆ ਹੋਇਆ ਸਿਸਵਾਂ ਡੈਮ ਤੇ ਘੁੰਮਣ ਲਈ ਕਾਫੀ ਘੈਂਟ ਜਗ੍ਹਾ ਹਨਾ। ਤੇ ਦਿਖਾਉਂਦੇ ਆ ਤੁਹਾਨੂੰ ਅੰਦਰ ਤੋਂ ਲਿਜਾ ਕੇ। ਤੇ ਆਹ ਸਾਹਮਣੇ ਇੱਥੋਂ ਮਿਲ ਜਾਂਦਾ ਖਾਣ ਪੀਣ ਦੇ ਲਈ, ਬਲੈਕ ਹੋਲ ਕੈਫੇ ਬਣਿਆ ਹੋਇਆ ਇਹ। ਤੇ ਤੇ ਆਹ ਬਾਕੀ ਇਹਦਾ ਲੱਗਿਆ ਹੋਇਆ ਨਾ ਸਾਰਾ ਬਲੈਕ ਹੋਲ ਕੈਫੇ। ਇੱਥੋਂ ਤੁਸੀਂ ਖਾਣ ਪੀਣ ਦੀ ਕੁਝ ਵੀ ਮਿਲ ਜਾਂਦਾ ਨਾ ਸਾਰਾ। ਤੇ ਚਲੋ ਲੈ ਕੇ ਚੱਲਦੇ ਆ ਤੁਹਾਨੂੰ ਅੰਦਰ। ਤੇ ਆਹ ਜਿਹੜਾ ਸਾਹਮਣੇ ਤੁਸੀਂ ਬੋਰਡ ਦੇਖ ਰਹੇ ਹੋ, ਇਹਦੇ ਉੱਤੇ ਡੈਮ ਦੇ ਖੁੱਲਣ ਤੇ ਬੰਦ ਹੋਣ ਦਾ ਸਮਾਂ ਲਿਖਿਆ ਹੋਇਆ ਨਾ। ਤੇ ਸਮਰ ਦੇ ਵਿੱਚ ਸਵੇਰੇ ਛੇ ਵਜੇ ਖੁੱਲਦਾ ਤੇ ਸ਼ਾਮ ਨੂੰ ਸੱਤ ਵਜੇ ਬੰਦ ਹੋ ਜਾਂਦਾ। ਤੇ ਵਿੰਟਰ ਦੇ ਵਿੱਚ ਸਵੇਰੇ ਛੇ ਵਜੇ ਖੁੱਲਦਾ ਤੇ ਸ਼ਾਮ ਨੂੰ ਛੇ ਵਜੇ ਬੰਦ ਹੋ ਜਾਂਦਾ। ਤੇ ਮੰਡੇ ਨੂੰ ਕਲੋਜ਼ ਰਹਿੰਦਾ, ਯਾਨੀ ਕਿ ਸੋਮਵਾਰ ਨੂੰ ਇਹ ਡੈਮ ਦਾ ਹਨਾ ਬੰਦ ਰਹਿੰਦਾ।
ਤੇ ਇੱਥੇ ਵੀ ਲਿਖ ਕੇ ਲਾਇਆ ਹੋਇਆ ਇਹਨਾਂ ਨੇ dam closed on Monday, Monday ਨੂੰ ਬੰਦ ਰਹਿੰਦਾ ਇਹ ਡੈਮ ਹਨਾ, ਬਾਕੀ ਛੇ ਦਿਨ ਖੁੱਲੇ ਰਹਿੰਦਾ। ਤੇ ਆਹ ਸਾਹਮਣੇ ਇਹਨਾਂ ਨੇ ਗੇਟ ਦੇ ਉੱਤੇ ਬੋਰਡ ਲਗਾਇਆ ਹੋਇਆ ਨਾ, please do not park your vehicle in front of this gate and on road, fine ਪੰਜ ਸੌ, ਵੀ ਪੰਜ ਸੌ ਰੁਪਈਆ ਤੁਹਾਨੂੰ ਜੁਰਮਾਨਾ ਲੱਗੂਗਾ ਜੇ ਤੁਸੀਂ ਇਹ ਗੇਟ ਦੇ ਮੂਹਰੇ ਆਪਣਾ ਵਹੀਕਲ ਪਾਰਕ ਕਰਦੇ ਹੋ ਜੈਸ ਰੋਡ ਦੇ ਉੱਤੇ ਹਨਾ। ਤੇ ਆ ਜਾਓ, ਤੁਹਾਨੂੰ ਘੁਮਾਉਂਦੇ ਆ ਪੂਰਾ। ਤੇ ਸਿਸਵਾਂ ਡੈਮ ਦੇ ਬਿਲਕੁਲ ਆਪੋਜ਼ਿਟ ਬਣਿਆ ਹੋਇਆ ਹੈ ਨਾ ਸਕੂਲ, ਡਲ ਹਾਊਸ ਸਕੂਲ ਦਾ। ਆਹ ਜਿਹੜੀ ਬਿਲਡਿੰਗ ਤੁਸੀਂ ਦੇਖ ਸਕਦੇ ਹੋ ਡਲ ਹਾਊਸ ਸਕੂਲ ਦੀ ਆ ਹਨਾ। ਤੇ ਉਹ ਟਰੈਕ ਬਣਿਆ ਹੋਇਆ ਤੇ ਬੱਚੇ ਦੌੜ ਵੀ ਰਹੇ ਨੇ ਨਾ, ਪ੍ਰੈਕਟਿਸ ਕਰ ਰਹੇ ਨੇ ਜੋ ਵੀ ਹੈ ਨਾ। ਤੇ ਹਵਾ ਦੇ ਵਿੱਚ ਝੂਲ ਰਿਹਾ ਤਿਰੰਗਾ ਹਨਾ। ਤੇ ਇੱਧਰ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਬੱਚੇ ਖੇਲ ਰਹੇ ਨੇ ਡਲ ਹਾਊਸ ਸਕੂਲ ਦੇ ਗਰਾਊਂਡ ਦੇ ਵਿੱਚ, ਤੇ ਟਰੈਕ ਬਣਿਆ ਹੋਇਆ। ਤੇ ਆਹ ਸਾਰਾ ਤੁਸੀਂ ਦੇਖ ਸਕਦੇ ਹੋ ਜੰਗਲ ਵਾਂਗ ਬਣਿਆ ਹੋਇਆ ਨਾ, ਬਹੁਤ ਸੋਹਣਾ ਵਿਊ ਆ ਇਹ। ਤੇ ਇਹਦੇ ਬਿਲਕੁਲ ਇੱਧਰਲੇ ਆਪੋਜ਼ਿਟ ਬਣਿਆ ਹੋਇਆ ਡੈਮ, ਤੇ ਬਹੁਤ ਸੋਹਣਾ ਵਿਊ ਆ ਹਨਾ। ਤੇ ਆਹ ਇੱਥੇ ਬਹੁਤ ਸੋਹਣੀਆਂ ਸੋਹਣੀਆਂ ਲਾਈਟਾਂ ਲਗਾਈਆਂ ਗਈਆਂ ਨੇ, ਤੇ ਸ਼ਾਮ ਨੂੰ ਇਹ ਜਗਾਈਆਂ ਜਾਂਦੀਆਂ ਨੇ ਨਾ, ਬਹੁਤ ਸੋਹਣਾ ਵਿਊ ਆਉਂਦਾ ਫਿਰ ਇਹਦਾ। ਤੇ ਡੈਮ ਦੇ ਵਿੱਚ ਤੁਸੀਂ ਬੋਟਿੰਗ ਵੀ ਕਰ ਸਕਦੇ ਹੋ ਨਾ, ਉਹ ਸਾਹਮਣੇ ਕਿਸ਼ਤੀਆਂ ਨੇ, ਉਹਨਾਂ 'ਚ ਬਹਿ ਕੇ ਤੁਸੀਂ ਡੈਮ ਦੇ ਵਿੱਚ ਘੁੰਮ ਸਕਦੇ ਹੋ। ਤੇ ਕਿਸ਼ਤੀ ਦੇ ਵਿੱਚ ਬਹਿ ਕੇ ਘੁੰਮ ਸਕਦੇ ਤੁਸੀਂ ਪੂਰਾ ਡੈਮ। ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ, ਮਿਲ ਜਾਂਦੀਆਂ ਨੇ ਕਿਸ਼ਤੀਆਂ ਹਨਾ। ਹਾਂਜੀ, ਆ ਸੁਖਪ੍ਰੀਤ ਹਿਲਾ ਰਿਹਾ ਆਪਣੇ ਲਈ ਹੱਥ, ਬਾਏ ਕਰ ਰਿਹਾ ਆਪਾਂ ਨੂੰ। ਹਾਂਜੀ ਸੁਖਪ੍ਰੀਤ ਜੀ, ਕਿਵੇਂ ਲੱਗਿਆ ਤੁਹਾਨੂੰ ਸਿਸਵਾਂ ਡੈਮ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਸਿਸਵਾਂ ਪਹੁੰਚੇ ਆ, ਬਾਕੀ ਨੂੰ ਨੇ ਦੱਸ ਦਿੱਤਾ, ਬਹੁਤ ਸੋਹਣੇ ਨਜ਼ਾਰੇ ਨੇ ਪਿੱਛੇ ਤੁਸੀਂ ਦੇਖ ਸਕਦੇ ਹੋ ਡੈਮ ਦਾ ਨਜ਼ਾਰਾ ਨਾ, ਕਿਆ ਹੀ ਬਾਤਾਂ ਨਜ਼ਾਰੇ। ਤੇ ਤੇ ਚੰਡੀਗੜ੍ਹ ਦੇ ਨੇੜੇ ਥਾਂ ਤੁਸੀਂ ਦੇਖੋ ਵੀ ਕਿੰਨੀ ਘੈਂਟ ਘੁੰਮਣ ਵਾਲੀ ਆ, ਵਧੀਆ ਪੂਰੀ।
ਹਾਂ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਹਨਾ, ਜਿਵੇਂ ਕਈ ਵਾਰ ਆਪਣਾ ਬਜਟ ਵੀ ਘੱਟ ਹੁੰਦਾ ਨਾ, ਤਾਂ ਵੀ ਤੁਸੀਂ ਇੱਥੇ ਆ ਕੇ ਘੁੰਮ ਸਕਦੇ ਹੋ ਨਾ। ਚੰਡੀਗੜ੍ਹ ਦੇ ਬਿਲਕੁਲ ਨਾਲ ਬਣਿਆ ਹੋਇਆ ਨਾ, ਤੁਸੀਂ ਆਪਣੀ ਬਾਈਕ ਤੇ ਕਿਤੋਂ ਵੀ ਹੈ ਨਾ, ਪੰਜਾਬ ਤੋਂ ਕਿਤੋਂ ਪਿੰਡ ਆ ਜਾਂ ਕਿਤੇ ਸ਼ਹਿਰ 'ਚ ਰਹਿੰਦੇ ਹੋ, ਤਾਂ ਵੀ ਬਾਈਕ ਤੇ ਜਾਂ ਆਪਣੀ ਗੱਡੀ ਦੇ ਵਿੱਚ ਆ ਕੇ ਆ ਸਕਦੇ ਹੋ ਨਾ। ਤੇ ਜੇਕਰ ਤੁਸੀਂ ਪੂਰੀ ਫੈਮਿਲੀ ਦੇ ਨਾਲ ਆਉਣਾ ਚਾਹੁੰਦੇ ਹੋ ਤਾਂ ਆਪਣੀ ਗੱਡੀ ਦੇ ਵਿੱਚ ਪੂਰੀ ਫੈਮਿਲੀ ਦੇ ਨਾਲ ਵੀ ਆ ਕੇ, ਕਈ ਵਾਰ ਬੰਦੇ ਕੋਲ ਟਾਈਮ ਵੀ ਘੱਟ ਹੁੰਦਾ ਨਾ, ਵੀ ਇੱਕ ਦਿਨ ਦੇ ਵੀ ਟੂਰ ਹੁੰਦਾ, ਤਾਂ ਜੇ ਆਪਾਂ ਸ਼ਿਮਲੇ ਹੁਣ ਜਿਵੇਂ ਲੈਂਡਸਲਾਈਡ ਹੋ ਰਹੀ ਆ, ਉੱਧਰ ਬਾਰਿਸ਼ ਜ਼ਿਆਦਾ ਹੋ ਰਹੀ ਹੈ ਨਾ, ਤੇ ਉੱਧਰ ਦੁਰਘਟਨਾ ਹੋਣ ਦਾ ਖਤਰਾ, ਤਾਂ ਤੁਸੀਂ ਇੱਥੇ ਆ ਕੇ ਘੁੰਮ ਸਕਦੇ ਹੋ ਨਾ। ਆਲੇ ਦੁਆਲੇ ਸਾਰਾ ਜੰਗਲ ਏਰੀਆ, ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਆ ਰਿਹਾ ਬੱਦਲਾਂ ਤੇ ਰੁੱਖਾਂ ਦਾ, ਬਹੁਤ ਸੋਹਣਾ ਵਿਊ ਆ।
ਸਿਸਵਾਂ ਡੈਮ। ਤੇ ਆਪਾਂ ਚੱਲਦੇ ਹਾਂ ਅੰਦਰ, ਟਰੈਕ ਬਣਿਆ ਹੋਇਆ ਨਾ, ਹਾਂ, ਤਕਰੀਬਨ ਸੱਤ ਸਾਢੇ ਸੱਤ ਕਿਲੋਮੀਟਰ ਦਾ ਟਰੈਕ ਆ ਤੇ ਅੰਦਰ ਡੇਢ ਕਿਲੋ ਡੇਢ ਕਿਲੋਮੀਟਰ ਅੱਗੇ ਜਾਣੀ ਕਿ ਟਰੈਕ ਤੇ ਜਾਣ ਦਿੰਦੇ ਨੇ ਇਹ। ਤੇ ਤੁਹਾਨੂੰ ਘੁਮਾਉਂਦੇ ਆ, ਪੂਰਾ ਟਰੈਕ ਦਿਖਾਉਂਦੇ ਆ ਹਨਾ, ਤੇ ਲੈ ਕੇ ਚੱਲਦੇ ਆ ਤੁਹਾਨੂੰ ਟਰੈਕ ਤੇ, ਤੇ ਘੁੰਮ ਕੇ ਆਉਂਦੇ ਆ ਆਪਾਂ, ਪੂਰਾ ਟਰੈਕ ਕਰਕੇ ਆਉਂਦੇ ਆ ਪੂਰਾ ਜਿੰਨਾ ਹੈਗਾ ਹਨਾ। ਤੇ ਟਰੈਕ ਦੀ ਵੱਲੋਂ ਡੈਮ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਦਾ। ਤੇ ਐਂ ਮੰਨ ਲਓ ਵੀ ਆਪਾਂ ਪੂਰਾ ਜਾਣੀ ਕਿ ਜੰਗਲ ਘੁੰਮ ਰਹੇ ਹਾਂ ਹਨਾ। ਤੇ ਇੱਥੇ ਜੰਗਲੀ ਜਾਨਵਰ ਵੀ ਕਾਫੀ ਨੇ ਹਨਾ, ਜਿਵੇਂ ਜੰਗਲੀ ਸੂਰ ਹੋ ਗਏ, ਲੂੰਬੜ ਹੋ ਗਏ, ਉਹ ਤੁਸੀਂ ਸਾਹਮਣੇ ਦੇਖ ਸਕਦੇ ਹੋ। ਉੱਥੋਂ ਹੁਣੇ ਇੱਕ ਜੰਗਲੀ ਸੂਰ ਜਿਹਾ ਉਹ ਸਾਹਮਣੇ ਅੱਗੇ ਨੂੰ ਦੌੜ ਕੇ ਗਿਆ, ਕਿਉਂਕਿ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਿਆ ਜਾਨੂੰ ਨਿਕਲ ਗਿਆ ਉਹ ਹਨਾ। ਤੇ ਸੁਖਪ੍ਰੀਤ ਮੇਰੇ ਚੱਲ ਰਿਹਾ ਅੱਗੇ ਅੱਗੇ, ਤੇ ਮੈਂ ਸੁਖਪ੍ਰੀਤ ਦੇ ਪਿੱਛੇ ਜਾ ਰਿਹਾ ਤੇ ਕਰਕੇ ਆਉਂਦੇ ਆ ਪੂਰਾ ਟਰੈਕ। ਜਿਹੜਾ ਤੁਸੀਂ ਬੋਰਡ ਦੇਖ ਰਹੇ ਹੋ ਨਾ, ਇਹ ਐਂ ਨਹੀਂ ਹੈਗਾ ਵੀ ਤੁਸੀਂ ਉਰੇ ਗੱਡੀ ਲੈ ਕੇ ਆ ਸਕਦੇ ਹੋ, ਇਹ ਸਿਰਫ ਐਂ ਦੱਸਿਆ ਗਿਆ ਵੀ ਉਰੇ ਅੱਗੇ ਉਚਾਈ ਆ, ਕਿਉਂਕਿ ਗੱਡੀ ਤਾਂ ਪਿੱਛੇ ਖੜਾ ਕੇ ਆਉਣੀ ਪੈਂਦੀ ਆ, ਅੱਗੇ ਕੋਈ ਜਗ੍ਹਾ ਨਹੀਂ ਹੈਗੀ ਜਾਣੀ ਕਿ ਗੱਡੀ ਲੈ ਕੇ ਜਾਣ ਨੂੰ। ਉਹ ਐਵੇਂ ਦੱਸਿਆ ਗਿਆ ਵੀ ਇੱਥੋਂ ਅੱਗੇ ਐਵੇਂ ਉਚਾਈ ਆ ਕਾਫੀ। ਤੇ ਬਿਲਕੁਲ ਜਿਵੇਂ ਅਸੀਂ ਸ਼ਿਮਲੇ ਦੇ ਤੁਸੀਂ ਬਲੌਗ ਦੇਖੇ ਹੋਣਗੇ, ਜਦੋਂ ਪਹਾੜਾਂ ਦੇ ਵਿੱਚ ਅਸੀਂ ਘੁੰਮ ਰਹੇ ਸੀ, ਬਿਲਕੁਲ ਉਸੇ ਤਰ੍ਹਾਂ ਦਾ ਬਣਿਆ ਹੋਇਆ ਨਾ। ਤੇ ਜਦੋਂ ਆਪਾਂ ਅਸ਼ਵਨੀ ਪੁਲ ਤੋਂ, ਜਿਵੇਂ ਆਪਾਂ ਅਸ਼ਵਨੀ ਪੁਲ ਘੁੰਮੇ ਤੇ ਪਜਾਰਲੀ ਤੋਂ ਹਨਾ, ਤੇ ਅੱਗੇ ਆਪਾਂ ਗਏ ਸੀਗੇ ਸਾਧੂ ਪੁਲ, ਬਿਲਕੁਲ ਉਵੇਂ ਦਾ ਇਲਾਕਾ ਇਹ ਐਵੇਂ ਦਾ ਹੀ ਬਣਿਆ ਹੋਇਆ ਸੀਗਾ ਜਦ ਆਪਾਂ ਸ਼ਿਮਲੇ ਘੁੰਮਣ ਗਏ, ਐਵੇਂ ਦਾ ਹੀ ਜੰਗਲ ਸੀਗਾ ਉੱਥੇ ਵੀ। ਤੇ ਜੇਕਰ ਜਿਵੇਂ ਹੁਣ ਉੱਧਰ ਬਾਰਿਸ਼ਾਂ ਦਾ ਮੌਸਮ ਚੱਲ ਰਿਹਾ ਹਨਾ, ਅਲਰਟ ਹੋਇਆ ਹੋਇਆ ਉੱਥੇ, ਰੈੱਡ ਅਲਰਟ ਹੋਇਆ ਹੋਇਆ, ਤੇ ਉੱਥੇ ਆਪਾਂ ਜਾ ਨਹੀਂ ਸਕਦੇ, ਤਾਂ ਬਿਲਕੁਲ ਉਸੇ ਤਰ੍ਹਾਂ ਦਾ ਨਜ਼ਾਰਾ ਆਪਾਂ ਉਰੇ ਆ ਕੇ ਲੈ ਸਕਦੇ ਹਾਂ ਸਿਸਵਾਂ ਡੈਮ ਤੇ। ਅੱਗੇ ਜਾਂਦੇ ਜਾਂਦੇ ਹਨਾ ਇੱਕ ਪਿੱਛੇ ਬਹੁਤ ਘੈਂਟ ਵਿਊ ਬਣਿਆ ਹੋਇਆ, ਬਹੁਤ ਘੈਂਟ ਸਪੋਟ ਬਣਿਆ ਹੋਇਆ ਬੈਠਣ ਦੇ ਲਈ, ਤੇ ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਤੁਸੀਂ ਬੈਠ ਕੇ ਸਿਸਵਾਂ ਡੈਮ ਦਾ ਨਜ਼ਾਰਾ ਦੇਖ ਸਕਦੇ ਹੋ। ਦੇਖੋ ਕਿੰਨਾ ਘੈਂਟ ਬਣਿਆ ਹੋਇਆ। ਆਹ ਦੇਖੋ ਬੈਠਣ ਦੇ ਲਈ ਬਣਾਇਆ ਹੋਇਆ ਨਾ, ਬਹੁਤ ਸੋਹਣਾ ਪੱਥਰ ਦਾ ਬਣਾ ਕੇ ਤੁਸੀਂ ਉਰੇ ਬੈਠ ਕੇ ਨਜ਼ਾਰਾ ਲੈ ਸਕਦੇ ਹੋ ਸਿਸਵਾਂ ਡੈਮ ਦਾ, ਉਰੇ ਬੈਠ ਕੇ ਦੇਖ ਸਕਦੇ ਹੋ।
ਤੇ ਇੱਥੋਂ ਡੈਮ ਦਾ ਨਜ਼ਾਰਾ ਕੁਝ ਇਸ ਤਰ੍ਹਾਂ ਦਾ ਲੱਗਦਾ। ਜਿਵੇਂ ਹੁਣ ਇੱਥੇ ਬਾਰਿਸ਼ਾਂ ਦੇ ਦਿਨ ਚੱਲ ਰਹੇ ਨੇ ਨਾ, ਬਾਰਿਸ਼ਾਂ ਦਾ ਮਹੀਨਾ ਚੱਲ ਰਿਹਾ ਹੈ ਵੀ ਮੀਂਹ ਜ਼ਿਆਦਾ ਆਉਣ ਜਾਂਦੇ ਨੇ ਹਨਾ, ਤਾਂ ਤੁਸੀਂ ਜੇ ਮੀਂਹ ਆ ਜਾਵੇ ਤਾਂ ਇੱਥੇ ਆ ਸਾਹਮਣੇ ਬਣਿਆ ਹੋਇਆ ਬੈਠਣ ਦੇ ਲਈ ਬਹੁਤ ਘੈਂਟ ਸ਼ੈੱਡ ਜਿਹਾ ਬਣਿਆ ਹੋਇਆ, ਬਹੁਤ ਸੋਹਣਾ ਛੱਤ ਬਣੀ ਹੋਈ ਹੈ ਤੇ ਇੱਥੇ ਬੈਠ ਕੇ ਤੁਸੀਂ ਜੇਕਰ ਮੀਂਹ ਆ ਜਾਵੇ ਤਾਂ ਬੈਠ ਸਕਦੇ ਹੋ ਇੱਥੇ ਹਨਾ। ਤੇ ਬਹੁਤ ਘੈਂਟ ਬਣਿਆ ਹੋਇਆ ਇਹ, ਇੱਥੇ ਬੈਠ ਕੇ ਵੀ ਤੁਸੀਂ ਕੁਝ ਸਮਾਂ ਬਤੀਤ ਕਰ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆ। ਤੇ ਇੱਥੋਂ ਬਿਲਕੁਲ ਸਾਹਮਣੇ ਉਹ ਡੈਮ ਦਿਖਦਾ ਹਨਾ, ਤੇ ਇੱਥੋਂ ਕੁਝ ਬਹੁਤ ਘੈਂਟ ਲੱਗ ਰਿਹਾ, ਬਹੁਤ ਘੈਂਟ ਦ੍ਰਿਸ਼ ਹੈ ਇਹ। ਇੱਥੇ ਬੈਠ ਕੇ ਸਮਾਂ ਬਤੀਤ ਕਰ ਸਕਦੇ ਹੋ ਤੁਸੀਂ ਹਨਾ। ਤੇ ਬਿਲਕੁਲ ਜੰਗਲ ਦੇ ਵਿੱਚ ਬਣਿਆ ਹੋਇਆ। ਤੇ ਆਹ ਦਿਖਾਉਂਦੇ ਆ ਤੁਹਾਨੂੰ ਉੱਪਰੋਂ ਜਾ ਕੇ ਇੱਧਰਲੀ ਸਾਈਡ ਵੀ ਰਸਤਾ ਜਾ ਰਿਹਾ ਉੱਪਰ ਦੀ ਵੱਲ। ਤੇ ਆਹ ਸਾਹਮਣੇ ਦ੍ਰਿਸ਼ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ, ਕਿਆ ਖੂਬਸੂਰਤ ਦ੍ਰਿਸ਼ ਆ ਯਾਰ, ਬਹੁਤ ਸੋਹਣਾ ਹਨਾ। ਤੇ ਇੱਥੇ ਬਹੁਤ ਘੈਂਟ ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਇੱਧਰੋਂ ਸਾਹਮਣੇ ਦਿਖ ਰਿਹਾ ਡੈਮ, ਤੇ ਆਹ ਸਾਹਮਣੇ ਜਾ ਰਿਹਾ ਰੋਡ, ਸਾਹਮਣੇ ਗੱਡੀਆਂ ਕ੍ਰਾਸ ਕਰ ਰਹੀਆਂ ਨੇ ਰੋਡ ਦੇ ਉੱਤੋਂ ਦੀ। ਕੁਦਰਤ ਦੇ ਬਿਲਕੁਲ ਨੇੜੇ ਬਹੁਤ ਸੋਹਣਾ ਵਿਊ ਬਣਿਆ ਹੋਇਆ, ਬਹੁਤ ਸੋਹਣਾ ਵਿਊ ਆ। ਆਲੇ ਦੁਆਲੇ ਪਹਾੜੀ ਪਹਾੜ ਤੇ ਵਿੱਚ ਪਾਣੀ ਦਾ ਇੱਕ ਡੈਮ ਬਣਿਆ ਹੋਇਆ ਹੈ ਨਾ, ਬਹੁਤ ਸੋਹਣਾ ਦ੍ਰਿਸ਼ ਲੱਗ ਰਿਹਾ, ਬਹੁਤ ਸੋਹਣਾ ਦ੍ਰਿਸ਼ ਆ ਨਾ। ਇੱਥੇ ਤੱਕ ਆਪਾਂ ਨੇ ਪੂਰਾ ਟਰੈਕ ਕਰ ਲਿਆ ਹਨਾ। ਤੇ ਆਹ ਉਰੇ ਫੋਰੈਸਟ ਡਿਪਾਰਟਮੈਂਟ ਦਾ ਕੁਛ ਬੈਠਣ ਦੇ ਲਈ ਹਨਾ, ਜਾਂ ਉੱਥੇ ਉਹਨਾਂ ਦੇ ਅਫਸਰ ਬਹਿੰਦੇ ਹੋਣਗੇ ਉਰੇ ਹਨਾ। ਤੇ ਇੱਥੋਂ ਹੁਣ ਆਪਾਂ ਜਾ ਰਹੇ ਹਾਂ ਵਾਪਸ ਹਨਾ। ਦਿਖਾਉਂਦੇ ਹਾਂ ਤੁਹਾਨੂੰ ਅੱਗੇ ਬੋਟਿੰਗ ਦੀ ਕਿੰਨੀ ਫੀਸ ਆ ਹਨਾ, ਜੋ ਜੋ ਵੀ ਹੈਗਾ ਉੱਥੇ। ਇੱਥੋਂ ਆਪਾਂ ਤਾਂ ਮੁੜ ਚੱਲੇ ਆ ਕਿਉਂਕਿ ਚਾਰ ਵਜੇ ਤਕਰੀਬਨ ਇਹ ਕਲੋਜ਼ ਹੋ ਜਾਂਦਾ।
ਟਰੈਕ ਕਰਕੇ ਘੁੰਮ ਕੇ ਆਏ ਸੀਗੇ ਹਨਾ, ਤੇ ਭੁੱਖ ਲੱਗਿਆ ਜੀ। ਤੇ ਆਹ ਸਾਹਮਣੇ ਕੰਟੀਨ ਬਣੀ ਹੋਈ ਹੈ, ਕੈਫੇ ਬਣਿਆ ਹੋਇਆ ਸਾਹਮਣੇ ਹਨਾ। ਤੇ ਇੱਥੋਂ ਆਪਾਂ ਨੇ ਆਹ ਸੈਂਡਵਿਚ ਤੇ ਕੋਕ ਆਰਡਰ ਕਰਿਆ। ਤੇ ਇਹ ਡੈਮ ਦੇ ਬਿਲਕੁਲ ਇੱਧਰਲੇ ਪਾਸੇ, ਉੱਪਰਲੇ ਪਾਸੇ ਬਣੀ ਹੋਈ ਹੈ ਨਾ।
ਪੂਰੇ ਨਹੀਂ ਹੈ ਕੋਈ।
ਤੇ ਇੱਥੋਂ ਬਹੁਤ ਸੋਹਣਾ ਨਜ਼ਾਰਾ ਆਲੇ ਦੁਆਲੇ ਦਾ।
ਪਤਾ ਨਹੀਂ ਹੁਣ ਜਿਹੜੇ ਕਿਸ਼ਤੀਆਂ ਅੰਦਰ ਗਏ ਨੇ ਦੋ ਤਿੰਨ, ਉਹਨਾਂ ਨਾਲੋਂ
ਤੇ ਚਲੋ ਹੁਣ ਕਰਦੇ ਹਾਂ ਅਸੀਂ ਸੈਂਡਵਿਚ ਟਰਾਈ ਤੇ ਕਰਦੇ ਹਾਂ ਫਿਰ ਤਿਆਰ ਵੀਡੀਓ ਹੋਰ। ਇਧਰੋਂ ਆਪਾਂ ਕੈਫੇ ਤੋਂ ਹਨਾ ਖਾਣ ਪੀਣ ਤੋਂ ਬਾਅਦ ਆਪਾਂ ਆ ਚੁੱਕੇ ਹਾਂ ਇੱਧਰ ਬੋਟਿੰਗ ਪੁਆਇੰਟ ਤੇ। ਤੇ ਇਹਦੇ ਇੱਧਰਲੇ ਪਾਸੇ ਹਨਾ ਐਵੇਂ ਦੇ ਬੂਟੇ ਲੱਗੇ ਹੋਏ ਨੇ, ਜਿਵੇਂ ਆਹ ਅਜਵਾਇਣ ਪੱਤਾ ਲੱਗਿਆ ਹੋਇਆ, ਇਹ ਹਰਬਲ ਚਾਹ ਲਈ ਪ੍ਰਯੋਗ ਹੁੰਦੇ ਨੇ ਨਾ। ਤੇ ਇੱਧਰ ਸਦਾਬਹਾਰ ਲੱਗਿਆ ਹੋਇਆ, ਤੇ ਆਹ ਸਤਾਵਰੀ ਤੇ ਸਤਾਵਰ, ਤੇ ਆਹ ਬੱਚ, ਤੇ ਐਵੇਂ ਦੇ ਬਹੁਤ ਲੱਗੇ ਹੋਏ ਨੇ ਹਨਾ ਉਰੇ ਪੌਦੇ। ਆਹ ਨਿੰਬੂ ਕਾ ਲੈਮਨ ਗ੍ਰਾਸ ਕਹਿੰਦੇ ਨੇ ਜਿਹਨੂੰ। ਤੇ ਇਸ ਤਰ੍ਹਾਂ ਦੇ ਜਿਵੇਂ ਆਹ ਸਫੇਦ ਮੂਸਲੀ ਲੱਗੀ ਹੋਈ ਹੈ ਹਨਾ। ਤੇ ਐਵੇਂ ਦੇ ਬਹੁਤ ਆਹ ਨਾਲ ਤੁਲਸੀ ਹੈ ਇਹਦੇ ਹਨਾ। ਤੇ ਐਵੇਂ ਦੇ ਇੱਥੇ ਬੂਟੇ ਲੱਗੇ ਹੋਏ ਨੇ, ਜਿਵੇਂ ਕਪੂਰ ਤੁਲਸੀ, ਅਲੱਗ-ਅਲੱਗ ਤਰ੍ਹਾਂ ਦੀਆਂ ਤੁਲਸੀਆਂ ਦੇ ਉਹ ਲੱਗੇ ਹੋਏ ਨੇ। ਤੇ ਆਹ ਹੈਗੀ ਸਟੀਵੀਆ, ਤੇ ਆਹ ਐਲੋਵੇਰਾ ਲੱਗਿਆ ਹੋਇਆ ਇੱਥੇ। ਤੇ ਐਵੇਂ ਦੇ ਕਾਫੀ ਪੌਦੇ ਲੱਗੇ ਹੋਏ ਨੇ ਨਾ। ਤੇ ਇੱਧਰ ਆ ਬਣਿਆ ਹੋਇਆ ਬੋਟਿੰਗ ਪੁਆਇੰਟ, ਤੇ ਇੱਥੇ ਬਣਿਆ ਹੋਇਆ ਕਾਊਂਟਰ ਇਹਨਾਂ ਦਾ। ਤੇ ਇੱਥੋਂ ਤੁਸੀਂ ਟਿਕਟ ਲੈ ਸਕਦੇ ਹੋ ਹਨਾ ਇੱਥੇ ਦੀ। ਤੇ ਰੇਟ ਲਿਸਟ ਤੁਹਾਨੂੰ ਦਿਖਾ ਦਿੰਦੇ ਆ, ਇੱਥੋਂ ਲੈਣੀ ਪੈਂਦੀ ਹੈ ਟਿਕਟ। ਤੇ ਆਹ ਲੱਗੇ ਹੋਏ ਨੇ ਸਾਹਮਣੇ ਇਹਦੇ ਰੇਟ। ਜਿਹੜੀ ਪੈਡਲ ਬੋਟ ਆ ਅਡਲਟ ਲਈ ਹੈਗੀ ਸੌ ਰੁਪਈਆ ਤੇ ਚਿਲਡਰਨ ਲਈ ਪੰਜਾਹ ਰੁਪਏ। ਤੇ ਜਿਹੜੀ ਇਲੈਕਟ੍ਰਿਕ ਬੋਟ ਆ ਉਹ ਹੈਗੀ ਅੱਠ ਸੌ ਰੁਪਏ ਚਾਰ ਪਰਸਨ। ਤੇ ਸ਼ਿਕਾਰਾ ਬੋਟ ਹੈਗੀ ਆ ਢਾਈ ਸੌ ਪਰ ਪਰਸਨ। ਤੇ ਟਾਈਮ ਹੈਗਾ ਤੀਹ ਮਿੰਟ, ਇਲੈਕਟਰ ਦੇ ਵੀਹ ਮਿੰਟ, ਤੇ ਪੈਡਲਰ ਜਿਹੜੀ ਦੂਜੀ ਸ਼ਿਕਾਰਾ ਉਹਦੇ ਤੀਹ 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 ਮਿੰਟ ਨੇ ਹਨਾ, ਤੇ ਇਲੈਕਟ੍ਰਿਕ ਦੇ ਵੀਹ ਮਿੰਟ ਨੇ। ਤੇ ਇੱਥੋਂ ਤੁਸੀਂ ਟਿਕਟ ਲੈ ਕੇ ਹਨਾ, ਤੇ ਇੱਧਰ ਸਾਹਮਣੇ ਖੜੀਆਂ ਨੇ ਕਿਸ਼ਤੀਆਂ, ਯਾਨੀ ਕਿ ਬੋਟਸ। ਇਹ ਤੁਹਾਨੂੰ ਦਿਖਾ ਕੇ ਉਹਨਾਂ ਨਜ਼ਦੀਕ ਤੋਂ ਜਾ ਕੇ, ਤੇ ਇੱਥੇ ਫਿਰ ਤੁਸੀਂ ਕਰ ਸਕਦੇ ਹੋ ਬੋਟਿੰਗ ਇਹਦੇ ਉੱਤੇ ਜਾ ਕੇ ਨਾ।
ਤੇ ਆਹ ਜਿਹੜੀਆਂ ਸਾਰੀਆਂ ਕਿਸ਼ਤੀਆਂ ਖੜੀਆਂ ਨੇ ਨਾ, ਤੇ ਇਹਨਾਂ ਦੇ ਵਿੱਚ ਬੈਠ ਕੇ ਤੁਸੀਂ ਪੂਰਾ ਡੈਮ ਘੁੰਮ ਸਕਦੇ ਹੋ। ਤੇ ਤੀਹ ਮਿੰਟ ਜਾਣੀ ਕਿ ਇਹਨਾਂ ਨੇ ਤੁਹਾਨੂੰ ਦੇਣੇ ਨੇ ਨਾ, ਤੀਹ ਮਿੰਟ ਬੋਟ ਦੇ ਵਿੱਚ ਬੈਠ ਕੇ ਪੂਰਾ ਤੁਸੀਂ ਇਹ ਇੰਜੋਏ ਕਰ ਸਕਦੇ ਹੋ। ਬੋਟ ਦੇ ਬੋਟ ਦੇ ਵਿੱਚ ਬਹਿ ਕੇ ਘੁੰਮ ਸਕਦੇ ਹੋ ਹਨਾ ਪੂਰਾ ਡੈਮ। ਉਹ ਜਿਵੇਂ ਤੁਸੀਂ ਉਹ ਵੀਡੀਓ ਦੇ ਵਿੱਚ ਦੇਖ ਰਹੇ ਹੋ, ਆਹ ਸਾਹਮਣੇ ਦੇਖੋ, ਆਹ ਬੰਦੇ ਕਰ ਰਹੇ ਨੇ ਬੋਟਿੰਗ ਤੇ ਇੱਕ ਆਹ ਫਿਰ ਰਹੀ ਹੈ ਨਾ। ਤੇ ਤੇ ਹੁਣ ਆਪਾਂ ਚੱਲਦੇ ਹਾਂ ਬਸ ਇੱਥੋਂ ਵਾਪਸ। ਤਕਰੀਬਨ ਸਾਰਾ ਸਿਸਵਾਂ ਡੈਮ ਘੁੰਮ ਚੁੱਕੇ ਹਾਂ ਆਪਾਂ। ਤੇ ਇੱਧਰ ਬੈਠਾ ਆਪਣਾ ਭਰਾ ਸੁਖਪ੍ਰੀਤ, ਤੇ ਇਹਦੇ ਨਾਲ ਕਰਦੇ ਹਾਂ ਗੱਲਬਾਤ ਹਨਾ। ਹਾਂਜੀ ਸੁਖਪ੍ਰੀਤ ਜੀ, ਕਿਵੇਂ ਦਾ ਲੱਗਿਆ ਸਿਸਵਾਂ ਡੈਮ?
ਹਾਂਜੀ, ਤੇ ਬਹੁਤ ਸੋਹਣਾ ਲੱਗਿਆ ਬਾਈ, ਬਹੁਤ ਸੋਹਣੇ ਨਜ਼ਾਰੇ ਨੇ ਕੁਦਰਤ ਦੇ ਹਨਾ। ਤੇ ਇਧਰੋਂ ਪਹਾੜ ਦੇਖੋ ਤੁਸੀਂ, ਦਿਖਾਈ ਨੇ ਤਾਂ ਸਾਰੇ ਵੀਡੀਓ ਦੇ ਵਿੱਚ, ਤੇ ਨੀਲਾ ਨੀਲਾ ਅਸਮਾਨ।
ਹਾਂ, ਹੁਣ ਫਿਰ ਦਿਖਾ ਦੇਣੇ ਇੱਕ ਵਾਰ। ਚਲੋ ਆਹ ਦੇਖ ਯਾਰ ਕਿੰਨਾ ਸੋਹਣਾ ਵਿਊ ਆ ਸੁਖਪ੍ਰੀਤ,
ਹਾਂ, ਆਹ ਬੜਾ ਘੈਂਟ ਵਿਊ ਆ ਯਾਰ।
ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈ, ਜਾਣੀ ਕਿ ਲੇਹ ਲਦਾਖ ਵਾਲਾ ਵਿਊ ਲੱਗ ਰਿਹਾ ਦੇਖੀ।
ਆਪਾਂ ਯਾਰ ਹੋਰ ਪਹਾੜਾਂ ਦੇ ਵਿੱਚ ਦੂਰ ਜਾਂਦੇ ਆ ਇਹੋ ਜਿਹੇ ਵਿਊ ਦੇਖਣ ਦੇ ਮਾਰੇ, ਤੇ ਪੰਜਾਬ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੰਨੇ ਸੋਹਣੇ ਨਜ਼ਾਰੇ।
ਹਾਂ ਹਾਂ, ਕਿਆ ਯਾਰ ਖੂਬਸੂਰਤ ਵਿਊ ਆ ਬਾਈ। ਇਹ ਤਾਂ ਮੈਂ ਹੁਣ ਦੋ ਕੁ ਮਿੰਟ ਦਾ ਬਣਾ ਕੇ ਪਾਉਂਗਾ, ਤੁਸੀਂ ਬਸ ਚੁੱਪੇ ਦੇਖ ਲਿਓ ਉਹਨੂੰ, ਇੰਨਾ ਸੋਹਣਾ ਯਾਰ, ਖੂਬਸੂਰਤੀ ਬਹੁਤ ਸੋਹਣੀ ਆ ਹਨਾ। ਇਹ ਤਾਂ ਕੁਦਰਤੀ ਲਿਆ ਗਿਆ ਹਨਾ, ਐਵੇਂ ਲੱਗਦਾ ਜਿਵੇਂ ਬੱਦਲਾਂ ਦੇ ਵਿੱਚ ਹਨਾ, ਬੱਦਲ ਬਿਲਕੁਲ ਨਜ਼ਦੀਕ ਨੇ ਪਹਾੜਾਂ ਦੇ ਨਾਲ।
ਹੂੰ
ਦੇਖ ਇੱਧਰ ਕਿੰਨਾ ਸੋਹਣਾ ਸੁਖਪ੍ਰੀਤ, ਦੇਖ ਯਾਰ ਇੱਧਰੋਂ ਹੋਰ ਵੀ ਸੋਹਣਾ ਬਣ ਗਿਆ।
ਹੂੰ ਬਹੁਤ ਸੋਹਣਾ ਲੱਗਦਾ।
ਦੇਖ ਆਹ ਦੇਖ ਯਾਰ, ਐਂ ਲੱਗਦਾ ਜਿਵੇਂ ਆਪਾਂ ਫੋਟੋ ਦੇ ਵਿੱਚ ਉਹ ਸੀਨਰੀ ਨਹੀਂ ਬਣਾਈ ਹੁੰਦੀ, ਸੇਮ ਉਵੇਂ ਦਾ ਲੱਗ ਰਿਹਾ ਹਨਾ।
ਹੂੰ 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 ਹਾਂ।
ਕਿਆ ਯਾਰ ਬੜਾ ਸੋਹਣਾ ਬਣਾਇਆ ਯਾਰ, ਬਹੁਤ ਹੀ ਘੈਂਟ ਨਜ਼ਾਰਾ। ਤੇ ਆਹ ਸਾਹਮਣੇ ਜਿਹੜੀ ਬਿਲਡਿੰਗ ਤੁਸੀਂ ਦੇਖ ਰਹੇ ਹੋ, ਇਹ ਡਲ ਸਕੂਲ ਦੀ ਆ ਹਨਾ, ਡਲ ਪਬਲਿਕ ਸਕੂਲ। ਤੇ ਬਿਲਕੁਲ ਸ਼ਿਮਲੇ ਦੀ ਤਰ੍ਹਾਂ ਨਜ਼ਾਰਾ ਦਿਖ ਰਿਹਾ ਇੱਥੋਂ। ਦੇਖੋ ਉਹ ਸਾਹਮਣੇ ਰੋਡ ਤੇ ਗੱਡੀਆਂ ਚੱਲ ਰਹੀਆਂ ਨੇ ਤੇ ਬਿਲਡਿੰਗਾਂ ਬਿਲਕੁਲ ਜਿਸ ਤਰ੍ਹਾਂ ਸ਼ਿਮਲੇ ਦੀਆਂ ਨੇ ਮਾਲ ਰੋਡ ਤੇ ਹਨਾ, ਉਵੇਂ ਦੀਆਂ ਨੇ ਹਨਾ। ਤੇ ਆਹ ਸਾਹਮਣੇ ਇੱਧਰ ਆਪਣਾ ਤਿਰੰਗਾ ਲੱਗਿਆ ਹੋਇਆ, ਆਪਣੇ ਦੇਸ਼ ਦਾ ਝੰਡਾ ਹਨਾ। ਤੇ ਤੁਸੀਂ ਵਿਊ ਚੈੱਕ ਕਰੋ ਕਿੰਨਾ ਸੋਹਣਾ ਹਨਾ। ਡੈਮ ਘੁੰਮ ਕੇ ਆਪਾਂ ਆ ਚੁੱਕੇ ਹਾਂ ਵਾਪਸ, ਤੇ ਹੁਣ ਆਪਾਂ ਜਾਵਾਂਗੇ ਹਨਾ ਆਪਣੇ ਘਰ ਵੱਲ। ਤੇ ਇੱਥੇ ਅੱਜ ਤੁਹਾਨੂੰ ਘੁਮਾਇਆ ਪੂਰਾ ਸਿਸਵਾਂ ਡੈਮ, ਤੇ ਹੁਣ ਇੱਥੇ ਕਰਦੇ ਹਾਂ ਬਲੌਗ the and. ਤੇ ਆਪਣੀ ਵੀਡੀਓ ਦੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਜੇਕਰ ਵੀਡੀਓ ਸੋਹਣੀ ਲੱਗੀ ਤਾਂ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਇੱਥੇ ਕਰਦੇ ਹਾਂ ਬਲੌਗ the and, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ।